ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮੈਦੂਦਾ, ਡਿਵੀਜ਼ਨ ਪ੍ਰਧਾਨ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਿਕ, ਤੇ ਨਾਲ ਮੇਰੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਜੋ ਸੀਨੀਅਰ ਮੀਤ ਪ੍ਰਧਾਨ ਨੇ ਸਰਦਾਰ ਕਰਤਾਰ ਸਿੰਘ ਜੀ ਬੈਠੇ ਨੇ। ਜਿਵੇਂ ਕਿ ਪਤਾ, ਗਿਆਰਾਂ, ਬਾਰਾਂ, ਤੇਰਾਂ ਅਗਸਤ ਨੂੰ ਸਮੂਹਿਕ ਛੁੱਟੀ ਦੇ ਉੱਤੇ ਸਮੁੱਚਾ ਬਿਜਲੀ ਮੁਲਾਜ਼ਮ ਜਿਹੜਾ ਜਾ ਰਿਹਾ, ਕਿਉਂਕਿ ਦੋ ਜੂਨ ਨੂੰ ਬਿਜਲੀ ਮੰਤਰੀ, ਸੀਐਮਡੀ ਬਿਜਲੀ ਬੋਰਡ ਅਤੇ ਪ੍ਰਬੰਧਕੀ ਬੋਰਡ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ, ਜੁਆਇੰਟ ਫੋਰਮ, ਇਹ ਬਿਜਲੀ ਏਕਤਾ ਮੰਚ ਅਤੇ Junior Engineer Association of Junior Engineer ਤੇ ਇਸ ਤੋਂ ਬਿਨਾਂ ਗ੍ਰਿਡ ਐਸੋਸੀਏਸ਼ਨ ਤੇ ਪੈਨਸ਼ਨਰ ਦੇ, ਉਹਦੇ ਵਿੱਚ ਜਿਹੜੀਆਂ ਮੰਗਾਂ ਨੂੰ ਜਾਇਜ਼ ਮੰਨ ਕੇ ਮੰਨ ਲਿਆ ਗਿਆ ਸੀ, ਉਹ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਉਹਨਾਂ ਦੇ ਪ੍ਰਤੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਜਿਸ ਦੇ ਰੋਸ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਗਈਆਂ, ਅਰਥੀ ਫੂਕ ਮੁਜ਼ਾਹਰੇ ਕੀਤੇ ਗਏ। ਮਤਲਬ ਤਰਤੀਬਵਾਰ ਤੋਂ ਨੀਅਰ ਅਬਾਊਟ ਇੱਕ ਮਹੀਨੇ ਤੋਂ ਲਗਾਤਾਰ ਬਿਜਲੀ ਮੁਲਾਜ਼ਮ ਛੋਟੇ-ਛੋਟੇ ਪ੍ਰੋਗਰਾਮ ਕਰਦੇ ਹੋਏ ਸਤਾਈ ਜੁਲਾਈ ਨੂੰ ਬਿਜਲੀ ਮੰਤਰੀ ਆ ਜਿਹੜਾ ਹਰਭਜਨ ਸਿੰਘ ਈਟੀਓ ਦੀ ਅੰਮ੍ਰਿਤਸਰ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਸਰਕਾਰ ਆ, ਬਿਜਲੀ ਬੋਰਡ ਦੀ ਮੈਨੇਜਮੈਂਟ ਆ, ਬਿਜਲੀ ਮੰਤਰੀ ਆ, ਇਹ ਨੀਂਦ ਚੋਂ ਨਹੀਂ ਜਾਗਿਆ, ਜਿਸ ਕਰਕੇ ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ ਜਿਹੜੀ ਸਮੂਹਿਕ ਛੁੱਟੀ ਭਰ ਕੇ ਹੜਤਾਲ ਤੇ ਔਜ਼ਾਰ ਛੱਡੋ ਕੰਮ ਛੱਡੋ ਦੇ ਤਹਿਤ ਜਾਇਆ ਜਾ ਰਿਹਾ। ਉਹਦੇ ਲਈ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਆ, ਉਹਦੇ ਲਈ ਜ਼ਿੰਮੇਵਾਰ ਹੁਣ ਇਹ ਪੰਜਾਬ ਸਰਕਾਰ, ਬਿਜਲੀ ਮੰਤਰੀ ਤੇ ਮੈਨੇਜਮੈਂਟ ਆ। ਸੋ ਅਸੀਂ ਇਹਨਾਂ ਨੂੰ, ਕਿਉਂਕਿ ਸ- ਤਰਤੀਬਵਾਰ ਜਿਹੜੀਆਂ ਇਹ ਲੜੀਵਾਰ ਅਸੀਂ ਸਾਰੇ ਪ੍ਰੋਗਰਾਮ ਕੀਤੇ ਨੇ, ਤੇ ਹੁਣ ਲੋਕ ਇਹਨਾਂ ਨੂੰ ਸਵਾਲ ਕਰਨ ਵੀ ਜਦੋਂ ਇਹਨਾਂ ਨੇ ਇਸ ਪ੍ਰਕਾਰ ਦੇ ਸੰਘਰਸ਼ ਕੀਤੇ, ਤੁਸੀਂ ਮੰਨੀਆਂ ਮੰਗਾਂ ਨੂੰ ਲਾਗੂ ਕਰਨ ਦੀ ਬਜਾਏ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਨ ਦੀ ਬਜਾਏ ਜਿਹੜਾ ਇੰਨਾ ਲੰਮਾ ਲਟਕਾਇਆ, ਲੋਕ ਇਹਨਾਂ ਤੋਂ ਸਵਾਲ ਜ਼ਰੂਰ ਕਰਨ। ਤੇ ਨਾਲ ਹੀ ਦੂਜੀ ਇੱਕ ਗੱਲ ਹੋਰ ਆ, ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਸੌ ਫੀਸਦੀ, ਚਾਹੇ ਉਹ ਪ੍ਰੋਬੇਸ਼ਨਲ ਪੀਰੀਅਡ ਵਾਲੇ ਵੀ ਅਹ, ਸਾਡੇ ਮੁਲਾਜ਼ਮ ਸੀਗੇ, ਸਾਰਿਆਂ ਨੇ A to Z, ਮਤਲਬ ਇੱਕ ਵੀ ਵਿਅਕਤੀ ਉਹ ਨਹੀਂ ਹੈ ਜਿਨੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਨੇ, ਇਹ ਪੰਜਾਬ ਦੇ ਵਿੱਚ ਮੈਨੂੰ ਲੱਗਦੀ ਹੈ ਪਹਿਲੀ ਡਿਵੀਜ਼ਨ ਹੋਏਗੀ ਜਿੱਥੇ ਸ- ਇੱਕ ਯੂਨੀਅਨ ਦੀ ਸਮੁੱਚੀ ਜਿਹੜੀ ਆ ਨ- ਨਫਰੀ ਆ, ਉਹ ਅਹ, ਇਸ ਸਮੂਹਿਕ ਛੁੱਟੀ ਦੇ ਨਾਲ ਲੈ ਕੇ ਹੜਤਾਲ ਦੇ ਵਿੱਚ ਜਾ ਰਹੀ ਆ। ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਜਿੰਨੇ ਵੀ ਸਾਡੇ ਮੁਲਾਜ਼ਮ ਸਾਥੀ ਨੇ, ਉਹਨਾਂ ਨੂੰ ਸਾਰਿਆਂ ਦਾ ਇਸ ਗੱਲ ਲਈ ਧੰਨਵਾਦ ਕਿ ਉਹਨਾਂ ਨੇ ਸੌ ਫੀਸਦੀ ਸਮੂਹਿਕ ਛੁੱਟੀ ਭਰ ਕੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦਾ ਇੱਕ ਰਿਕਾਰਡ ਕਾਇਮ ਕਰ ਦਿੱਤਾ। ਤੇ ਦੂਜਿਆਂ ਨੂੰ ਵੀ ਬੇਨਤੀ ਆ ਕਿ ਜਿਹੜੇ ਅਜੇ ਤੱਕ ਜਿਨ੍ਹਾਂ ਨੇ ਨਹੀਂ ਭਰੀ, ਉਹ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਸੁੰਦਰਨਗਰ ਡਿਵੀਜ਼ਨ ਤੋਂ ਪ੍ਰੇਰਣਾ ਲੈ ਕੇ ਆਪਣੀ ਛੁੱਟੀ ਨੂੰ ਸੌ ਫੀਸਦੀ ਯਕੀਨੀ ਬਣਾ ਕੇ ਇਸ ਸੰਘਰਸ਼ ਨੂੰ ਤੇਜ਼ ਕਰਨ, ਕਿਉਂਕਿ ਜੇ ਸੰਘਰਸ਼ ਤੇਜ਼ ਹੋਇਆ ਤੇ ਬਹੁਤ ਸਾਰੇ ਮੁਲਾਜ਼ਮ ਨੇ ਕਹਿਣ ਤੋਂ ਭਾਵ ਆ, ਕੋਈ ਨਾ ਕੋਈ ਮੁਲਾਜ਼ਮ ਕਿਸੇ ਨਾ ਕਿਸੇ ਮੰਗ ਨਾਲ ਜੁੜਿਆ ਹੋਇਆ, ਸਾਰਿਆਂ ਨੂੰ ਮਿਲੇਗਾ, ਹਰ ਹਰ ਜਿਹੜਾ ਉਹਨਾਂ ਦਾ ਜਿਹੜਾ ਹੱਕ ਹਕੂਕ ਨੇ ਉਹ ਮਿਲਣਗੇ ਤੇ ਮੰਨੀਆਂ ਹੋਈਆਂ ਮੰਗਾਂ ਦਾ ਤਾਂ ਨੋਟੀਫਿਕੇਸ਼ਨ ਜਾਰੀ ਹੋਊਗਾ ਹੀ ਹੋਊਗਾ। ਤੇ ਭਵਿੱਖ ਦੇ ਵਿੱਚ ਜਿਹੜਾ ਸੰਘਰਸ਼ ਆ, ਜੇ ਅਸੀਂ ਇਸ ਸੰਘਰਸ਼ ਨੂੰ ਨੇਪਰੇ ਚਾੜ੍ਹ ਗਏ ਮਜ਼ਬੂਤੀ ਦੇ ਨਾਲ, ਤਾਂ ਇੱਕ ਵੱਡਾ ਸੁਨੇਹਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀ ਯੂਨਿਟੀ ਬਣੀ ਆ, ਉਹ ਹਰ ਮੰਗ ਨੂੰ ਮਨਵਾਉਣ ਦੇ ਵਿੱਚ ਸਫਲ ਰਹੇਗੀ। ਸੋ ਕੱਲ੍ਹ ਨੂੰ ਮਿਲਦੇ ਆ ਗੇਟ ਰੈਲੀਆਂ ਦੇ ਉੱਤੇ ਤੇ ਬਾਕੀ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਤਾਂ ਸਮੂਹਿਕ ਛੁੱਟੀ ਭਰ ਦਿੱਤੀ ਗਈ ਆ। ਪੰਜਾਬ ਸਰਕਾਰ ਸੁਣ ਲਵੇ, ਬਿਜਲੀ ਮੰਤਰੀ ਸੁਣ ਲਵੇ ਤੇ ਇਸ ਤੋਂ ਇਲਾਵਾ ਮੈਨੇਜਮੈਂਟ ਸੁਣ ਲਵੇ ਜਾਂ ਜੋ ਲੋਕਲ ਸਥਾਨਕ ਜਿਹੜੀ ਅਫਸਰਸ਼ਾਹੀ ਆ ਉਹ ਸੁਣ ਲਵੇ ਵੀ ਜੇ ਸਾਡੀਆਂ ਮੰਗਾਂ ਇਹਨਾਂ ਤਿੰਨ ਦਿਨਾਂ ਦੇ ਵਿੱਚ ਵੀ ਨਾ ਮੰਗੀਆਂ ਤਾਂ ਅਸੀਂ ਲੰਮੇ ਤੌਰ ਦੇ ਉੱਤੇ ਸਮੂਹਿਕ ਛੁੱਟੀ ਭਰ ਕੇ ਚਲੇ ਜਾਣਾ। ਅਸੀਂ ਜੋ ਕੁਝ ਕਰ ਰਹੇ ਹਾਂ ਉਹ ਕਰ ਰਹੇ ਹਾਂ, ਤੁਸੀਂ ਜੋ ਕੁਝ ਕਰਨਾ ਉਹ ਕਰ ਲਿਓ, ਸਾਨੂੰ ਇਹਦੀ ਪਰਵਾਹ ਨਹੀਂ। ਤੁਸੀਂ ਕਦੇ ਕੋਈ ਨੋਟਿਸ ਕਰਦੇ ਹੋ ਵੀ ਇਹਨਾਂ ਨੂੰ ਐਦਾਂ ਕਰ ਦੇਣਾ, ਇਹਨਾਂ ਨੂੰ ਐਦਾਂ ਕਰ ਦੇਣਾ, ਸਾਨੂੰ ਕੋਈ ਪਰਵਾਹ ਨਹੀਂ। ਤੁਸੀਂ ਜਿਹੜਾ ਕੁਝ ਕਰਨਾ ਤੁਸੀਂ ਕਰ ਲਓ, ਅਸੀਂ ਕੱਲ੍ਹ ਨੂੰ ਕਰਨ ਜਾ ਰਹੇ ਹਾਂ ਤੇ ਉਸ ਨੂੰ ਜਾਰੀ ਵੀ ਰੱਖਾਂਗੇ।